ਲਓ ਜੀ, ਤੁਸੀਂ ਬਹੁਤ ਤਰ੍ਹਾਂ ਤਰ੍ਹਾਂ ਦੇ ਹਾਰਨ ਵੇਖੇ ਹੋਣਗੇ, ਪ੍ਰੈਸ਼ਰ ਹਾਰਨ, ਦੂਜੇ ਹਾਰਨ, ਮੋਟਰਸਾਈਕਲਾਂ ਦੇ, ਟਰੈਕਟਰਾਂ ਦੇ ਜਿਹੜੇ ਲੱਗੇ ਹੁੰਦੇ ਵੱਡੇ ਵੱਡੇ ਹਾਰਨ, ਜਿਨ੍ਹਾਂ ਦੇ ਪੁਲਿਸ ਚਲਾਨ ਵੀ ਕਰਦੀ ਏ। ਪਰ ਅਸੀਂ ਜਿਹੜਾ ਇੱਕ ਤੁਹਾਨੂੰ ਅੱਜ ਹਾਰਨ ਵਿਖਾਉਣ ਜਾ ਰਹੇ ਹਾਂ, ਉਹ ਤੁਸੀਂ ਕਦੀ ਨਹੀਂ ਦੇਖਿਆ ਹੋਵੇਗਾ ਔਰ ਤੁਸੀਂ ਵੀ ਦੇਖ ਕੇ ਹੈਰਾਨ ਹੋਵੋਗੇ। ਛੋਟਾ ਜਿਹਾ ਮੁੰਡਾ, ਕੀ ਨਾਂ ਕਾਕਾ ਤੇਰਾ?
ਸ਼ੇਰਾ।
ਸ਼ੇਰਾ। ਇਹਦਾ ਪਿੰਡ ਕਿਹੜਾ ਕਾਕਾ?
ਛੱਲੋ ਚਾਹਲ।
ਛੱਲੋ ਚਾਹਲ ਦਾ ਰਹਿਣ ਵਾਲਾ ਵਾ। ਔਰ ਜਿਹੜਾ ਇਹਨੇ ਇੱਕ ਹਾਰਨ ਲਵਾਇਆ ਵਾ, ਉਹਦਾ ਨਾ ਤਾਂ ਪੁਲਿਸ ਚਲਾਨ ਕਰ ਸਕਦੀ, ਨਾ DTO, ਨਾ ਕੋਈ RTO, ਨਾ ਹੀ ਕਿਸੇ ਦਾ ਖਤਰਾ। ਸਾਰਿਆਂ ਨਾਲੋਂ ਸਸਤਾ ਤੇ ਵਧੀਆ ਤਰੀਕਾ ਮੁੰਡਿਆਂ ਦਾ ਮਨੋਰੰਜਨ ਦਾ, ਜਿਹੜਾ ਮਨੋਰੰਜਨ ਵੀ ਅਸੀਂ ਕਹਿ ਸਕਦੇ ਹਾਂ ਔਰ ਦੁਨੀਆ ਤੇ ਵਧਦਾ ਪ੍ਰੈਸ਼ਰ ਵੀ ਕਹਿ ਸਕਦੇ ਹਾਂ, ਇਹਦੇ ਨਾਲ ਪ੍ਰਦੂਸ਼ਣ ਵੀ ਕਹਿ ਸਕਦੇ ਹਾਂ ਆਵਾਜ਼ ਦਾ, ਜਿਹੜਾ ਸਕੂਲਾਂ ਕਾਲਜਾਂ ਦੇ ਅੱਗੇ ਹੁੰਦਾ। ਸੋ ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ, ਇਹ ਮੁੰਡੇ ਕੋਲ ਬਹੁਤ ਵਧੀਆ ਚੀਜ਼ ਆ ਜਿਹਨੇ ਹਾਰਨ, ਤੁਸੀਂ ਵੀ ਜਾਣਦੇ ਹੋ, ਬਟਾਲਾ ਸ਼ਹਿਰ ਦੇ ਵਿੱਚ ਬਾਬੇ ਦਾ ਵਿਆਹ ਲੰਘ ਕੇ ਗਿਆ ਇੱਕ ਦੋ ਦਿਨ ਪਹਿਲੋਂ, ਔਰ ਮੁੰਡੇ ਨੇ ਜਿਹੜੀ ਤਕਨੀਕ ਨਾਲ ਹਾਰਨ ਤਿਆਰ ਕੀਤੇ, ਉਹਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਸੋ ਆਓ ਜੀ, ਤੁਹਾਨੂੰ ਲੈ ਚੱਲਦੇ ਹਾਂ ਉਹ ਹਾਰਨਾਂ ਦੀ ਦੁਨੀਆ ਵਿੱਚ, ਜਿਹਦਾ ਕੋਈ ਚਲਾਨ ਨਹੀਂ ਕਰ ਸਕਦੀ, ਨਾ ਕੋਈ ਪੁਲਿਸ, ਨਾ ਕੋਈ DTO, ਨਾ ਕੋਈ RTO। ਲਓ ਜੀ, ਦਿਖਾਉਣ ਜਾ ਰਹੇ ਹਾਂ ਤੁਹਾਨੂੰ ਉਹ ਹਾਰਨ ਜਿਹਨੂੰ ਮੁੰਡੇ ਨੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਲਾਇਆ। ਪ੍ਰੈਸ਼ਰ ਹਾਰਨ ਵੀ ਇਹਨੂੰ ਕਿਹਾ ਜਾ ਸਕਦਾ। ਇੱਕ ਹਾਰਨ ਇੱਧਰਲੇ ਬੰਨੇ ਲੱਗਾ ਏ ਔਰ ਇੱਕ ਹਾਰਨ ਦੂਸਰੇ ਬੰਨੇ। ਔਰ ਮੁੰਡੇ ਦੀ ਜੇ ਦਿਮਾਗ ਦੀ ਗੱਲ ਕੀਤੀ ਜਾਵੇ, ਇਹਦੀਆਂ ਸਿਫਤਾਂ ਜਿੰਨੀਆਂ ਕੀਤੀਆਂ ਜਾਣ ਉਹ ਘੱਟ ਏ। ਲਓ ਜੀ, ਤੁਹਾਨੂੰ ਵਿਖਾਉਂਦੇ ਦੋ ਹਾਰਨ ਬਹੁਤ ਹੀ ਵਧੀਆ ਤਰੀਕੇ ਨਾਲ ਮੁੰਡੇ ਨੇ ਲਾਏ ਆ ਸਾਈਕਲ ਦੇ ਉੱਤੇ, ਰੇਂਜਰ ਸਾਈਕਲ ਏ। ਔਰ ਇਹਨੂੰ ਵਧੀਆ ਤਰੀਕੇ ਨਾਲ ਵਜਾਉਂਦਾ ਵੀ ਏ। ਇਹਦਾ ਬਟਨ ਤੁਹਾਨੂੰ ਬਾਅਦ ਵਿੱਚ ਦਿਖਾਉਣਾ, ਇੱਕ ਵਾਰੀ ਵਜਾ ਕੇ ਦਿਖਾ ਦੇ। ਲਓ ਜੀ, ਤੁਸੀਂ ਆਵਾਜ਼ ਸੁਣੀ, ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ, ਬਟਨ ਨਹੀਂ ਦਿਖਾਉਣਾ, ਕਿਉਂਕਿ ਜੇ ਬਟਨ ਦਿਖਾ ਦਿੱਤਾ ਤੁਸੀਂ ਵੀ ਹੈਰਾਨ ਹੋ ਜਾਣਾ। ਸੋ ਆਓ ਜੀ, ਇਹਨੂੰ ਇਹਨੇ ਮੁੰਡੇ ਨੇ ਦੋ ਪੈਪਾਂ ਪਾਈਆਂ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਪੈਪ ਪਾਈ ਏ। ਔਰ ਜਿਹੜਾ ਬਟਨ ਏ ਉਹ ਤੁਹਾਨੂੰ ਅਸੀਂ ਬਾਅਦ 'ਚ ਦਿਖਾਉਣਾ ਏ, ਤੁਹਾਨੂੰ ਵਿਖਾ ਦਿੰਦੇ ਆਂ ਜੀ ਪੈਪ ਕਿੱਧਰ ਨੂੰ ਜਾਂਦੀ ਏ। ਠੀਕ ਆ, ਇੱਧਰੋਂ ਵੀ ਦੇਖ ਸਕਦੇ ਜੇ ਤੁਸੀਂ, ਕਿਉਂਕਿ ਇਹਦਾ ਕਿਸੇ ਦਾ ਡਰ ਨਹੀਂ, ਪੰਜਾਬ ਪੁਲਿਸ ਦਾ ਵੀ ਡਰ ਨਹੀਂ। ਸਕੂਲ ਦੇ ਲਾਗੇ ਭਾਵੇਂ ਵਜਾਓ, ਭਾਵੇਂ ਕਾਲਜਾਂ ਦੇ, ਇਹਦਾ ਕੋਈ ਚਲਾਨ ਨਹੀਂ ਕਰ ਸਕਦਾ RTO, DTO। ਔਰ ਹੁਣ ਤੁਹਾਨੂੰ ਬਟਨ ਦਿਖਾਉਣ ਜਾਣਾ ਵਾ, ਜਿਹੜਾ ਇਹਦਾ ਬਟਨ ਏ, ਇਹ ਬਹਿ ਕੇ ਵਜਾਉਂਦਾ ਏ ਮੁੰਡਾ। ਹਾਂ ਵੀ ਕਾਕਾ, ਬਹਿ ਜਾ ਹੁਣ ਉੱਤੇ। ਇਹਦਾ ਬਟਨ ਨਹੀਂ ਦਿਖਾਉਣਾ, ਕਿਉਂਕਿ ਬਟਨ ਜੇ ਤੁਹਾਨੂੰ ਦਿਖਾਤਾ ਇੱਕ ਵਾਰੀ, ਇਹ ਲਓ ਜੀ, ਸਾਈਕਲ ਦੇ ਉੱਤੇ ਬੈਠ ਚੁੱਕਾ ਏ, ਪੈਦਲ ਦੀ ਤਿਆਰੀ ਏ। ਇੱਕ ਵਾਰੀ ਪਹਿਲਾਂ ਉੱਤੋਂ ਵਜਾ ਕੇ ਵਿਖਾ ਦਿੰਦਾ ਤੁਹਾਨੂੰ, ਬਟਨ ਅਸੀਂ ਬਾਅਦ ਚ ਵਿਖਾਉਣਾ। ਹਾਂ ਵੀ ਵਿਖਾ ਬਟਨ। ਲਓ ਜੀ, ਫੇਰ ਤੁਸੀਂ ਵੱਜਦਾ ਦੇਖਿਆ, ਲਾਗੇ ਸਕੂਲ ਦੀ ਆਵਾਜ਼ ਵੀ ਚਹਿਲ ਚਹਿਲ ਆ ਰਹੀ ਏ। ਹੁਣ ਤੁਹਾਨੂੰ ਬਟਨ ਦਿਖਾਉਣ ਜਾ ਰਹੇ ਆਂ, ਤੁਸੀਂ ਵੀ ਹੱਸੋਗੇ। ਲਓ ਜੀ, ਬਟਨ ਵਿਖਾ ਦਿੱਤਾ ਜਾਵੇਗਾ। ਹਾਂ ਬਈ, ਤਿਆਰੀ ਰੱਖ, ਬਟਨ ਲੱਗੇ ਵਿਖਾਉਣ। ਲਓ ਜੀ, ਆਹ ਬਟਨ ਹੈ ਜੀ, ਕਿਉਂਕਿ ਬੜੇ ਮੁੰਡੇ ਦੀ ਸਿਫਤ ਜਿੰਨੀ ਕੀਤੀ ਜਾਏ, ਬਟਨ ਬਹੁਤ ਵਧੀਆ ਏ, ਮਿਲਦਾ ਵੀ ਆਪਣੇ ਸਰੀਰ ਦੇ ਨਾਲ ਏ। ਇੱਕ ਐਕਸਰਸਾਈਜ਼ ਵੀ ਇਹਨੂੰ ਅਸੀਂ ਕਹਿ ਸਕਦੇ ਆਂ ਔਰ ਇੱਕ ਬਟਨ ਵੀ ਕਿਹਾ ਜਾ ਸਕਦਾ। ਹਾਂ ਵੀ ਵਜਾ ਦੇ ਇੱਕ ਵਾਰੀ। ਔਰ ਜੇ ਤੁਹਾਨੂੰ ਇਹ ਚੰਗੀ ਵੀਡੀਓ ਲੱਗੇ, ਇਹਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਸੋ ਧੰਨਵਾਦ ਜੀ। ਮੁੰਡੇ ਦਾ ਨਾਂ ਏ ਸ਼ੇਰਾ, ਪਿੰਡ ਛੱਲੋ ਚਾਹਲ, ਅਚਲ ਸਾਹਿਬ ਦੇ ਲਾਗੇ। ਇਹਦਾ ਨਹੀਂ ਕਿਸੇ ਨੂੰ ਡਰ, DTO ਦਾ, RTO ਦਾ। ਸੋ ਮਿਹਰਬਾਨੀ, ਸ਼ੁਕਰੀਆ।